ਸੁਣੋ, ਤੁਸੀਂ ਕਿਵੇਂ Internet ਤੋਂ ਬਿਨ੍ਹਾਂ ਵੀ ਦੇਖ ਸਕਦੇ ਹੋ Netflix ਤੇ ਫਿਲਮਾਂ ਅਤੇ ਵੈਬ ਸੀਰੀਜ਼। ਜਾਣੋ Netflix ਤੇ ਕਿਵੇਂ ਤੁਸੀਂ ਇਹ ਸਟੈਪਸ ਨੂੰ ਕਰ ਸਕਦੇ ਹੋ ਡਾਊਨਲੋਡ। ਜੇਕਰ ਤੁਸੀਂ ਵੀ Netflix user ਹੋ ਤਾਂ ਧਿਆਨ ਨਾਲ ਸੁਣੋ ਇਹ ਪੂਰੀ ਖਬਰ। ਆਪਣੇ ਵਿਹਲੇ ਸਮੇਂ ਵਿੱਚ ਮਨੋਰੰਜਨ ਲਈ ਲੋਕ Internet ਦੀ ਮਦਦ ਨਾਲ O T T platform ਤੇ ਫਿਲਮਾਂ, ਵੈਬ ਸੀਰੀਜ਼, ਸੀਰੀਅਲ ਤੇ ਡਾਕੂਮੈਂਟਰੀ ਦੇਖਦੇ ਹਨ। ਪਰ ਜਦੋਂ ਉਪਭੋਗਤਾਵਾਂ ਕੋਲ Internet ਦੀ ਸਹੂਲਤ ਨਹੀਂ ਹੁੰਦੀ ਤਾਂ ਉਹ ਅਜਿਹੀ ਜਗ੍ਹਾ ਤੇ ਹੁੰਦੇ ਹਨ ਜਿੱਥੇ Internet ਦੀ ਸਪੀਡ ਨਹੀਂ ਹੁੰਦੀ। ਇਸ ਸਮੱਸਿਆ ਨੂੰ ਸਮਝਦੇ ਹੋਏ Netflix ਨੇ ਯੂਜ਼ਰਸ ਲਈ ਇੱਕ ਹੱਲ ਲੱਭਿਆ ਹੈ, ਜਿਸ 'ਚ ਹੁਣ Netflix users ਬਿਨਾਂ Internet ਦੇ ਵੀ Netflix ਤੇ ਮਨੋਰੰਜਨ ਦਾ ਆਨੰਦ ਲੈ ਸਕਣਗੇ, ਜਿਸ ਵਿੱਚ Netflix users ਲਈ ਫਿਲਮਾਂ, ਵੈਬ ਸੀਰੀਜ਼, ਸੀਰੀਅਲ ਤੇ ਡਾਕੂਮੈਂਟਰੀ ਦਾ ਆਨੰਦ ਲੈ ਸਕਣਗੇ। ਜੇਕਰ ਤੁਸੀਂ ਵੀ Netflix user ਹੋ ਤਾਂ ਤੁਹਾਨੂੰ ਇਸ ਦੀ ਵਰਤੋਂ ਕਰਨ ਦੇ ਸਟੈਪਸ ਜ਼ਰੂਰ ਪਤਾ ਹੋਣੇ ਚਾਹੀਦੇ ਹਨ। Netflix offline mode ਵਿੱਚ ਫਿਲਮਾਂ, ਵੈਬ ਸੀਰੀਜ਼, ਸੀਰੀਅਲ ਤੇ ਦਸਤਾਵੇਜ਼ੀ ਦੇਖਣ ਦੀ ਇਜਾਜ਼ਤ ਦਿੰਦਾ ਹੈ। ਇਸ ਦੇ ਲਈ ਤੁਹਾਨੂੰ Internet ਦੀ ਮੌਜੂਦਗੀ ਵਿੱਚ Netflix ਵਿੱਚ ਸਮੱਗਰੀ ਨੂੰ ਡਾਊਨਲੋਡ ਕਰਨਾ ਹੋਵੇਗਾ, ਜਿਸ ਤੋਂ ਬਾਅਦ ਤੁਸੀਂ ਬਿਨਾਂ Internet ਦੇ ਵੀ Netflix ਤੇ ਮਨੋਰੰਜਨ ਦਾ ਆਨੰਦ ਲੈ ਸਕਦੇ ਹੋ। ਕਿਵੇਂ ਤੁਸੀਂ ਕਰ ਸਕਦੇ ਹੋ Netflix ਤੇ ਸਮੱਗਰੀ ਨੂੰ ਡਾਊਨਲੋਡ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਦੇ ਲਈ ਤੁਹਾਨੂੰ Netflix app ਨੂੰ ਓਪਨ ਕਰਨਾ ਹੋਵੇਗਾ। ਇਸ ਤੋਂ ਬਾਅਦ ਉਹ ਸਮੱਗਰੀ ਚੁਣੋ ਜਿਸ ਨੂੰ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ। ਇਸ ਤੋਂ ਬਾਅਦ ਤੁਹਾਨੂੰ ਹੇਠਾਂ ਵੱਲ ਤੀਰ ਦਾ ਨਿਸ਼ਾਨ ਦਿਖਾਈ ਦੇਵੇਗਾ। ਇਸ ਤੇ ਟੈਪ ਕਰਕੇ ਤੁਸੀਂ ਉਸ ਸਮੱਗਰੀ ਨੂੰ ਡਾਊਨਲੋਡ ਕਰ ਸਕਦੇ ਹੋ। ਇਸ ਸਮੱਗਰੀ ਨੂੰ ਡਾਊਨਲੋਡ ਕਰਨ ਤੋਂ ਪਹਿਲਾਂ ਤੁਸੀਂ ਮਿਆਰੀ ਜਾਂ ਉੱਚ ਗੁਣਵੱਤਾ ਦੀ ਚੋਣ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ Netflix app ਤੇ ਡਾਊਨਲੋਡ ਸੈਕਸ਼ਨ ਤੇ ਜਾ ਕੇ ਡਾਊਨਲੋਡ ਪ੍ਰਗਤੀ ਨੂੰ ਦੇਖ ਸਕਦੇ ਹੋ। ਧਿਆਨ ਵਿੱਚ ਰੱਖੋ ਕਿ ਡਾਊਨਲੋਡ ਕਰਨ ਦੇ ਲਈ Internet ਕਨੈਕਸ਼ਨ ਵਧੀਆ ਹੋਣਾ ਚਾਹੀਦਾ ਹੈ। ਇੱਕ ਵਾਰ ਡਾਊਨਲੋਡ ਪੂਰਾ ਹੋਣ ਤੋਂ ਬਾਅਦ ਤੁਸੀਂ Netflix app ਦੇ ਡਾਊਨਲੋਡ ਭਾਗ ਵਿੱਚ ਜਾ ਕੇ ਆਪਣੀਆਂ ਡਾਊਨਲੋਡ ਕੀਤੀਆਂ ਫਿਲਮਾਂ ਅਤੇ ਵੈਬ ਸੀਰੀਜ਼ ਦੇਖ ਸਕਦੇ ਹੋ। Netflix ਤੇ ਡਾਊਨਲੋਡ ਕੀਤੀ ਸਮੱਗਰੀ ਹਮੇਸ਼ਾ ਲਈ ਸੁਰੱਖਿਅਤ ਨਹੀਂ ਰਹਿੰਦੀ। Netflix ਹੁਣ ਕੁਝ ਸਮੇਂ ਬਾਅਦ ਇਸ ਨੂੰ ਹਟਾ ਦਿੰਦਾ ਹੈ। ਵੱਖ-ਵੱਖ ਫਿਲਮਾਂ ਅਤੇ ਵੈਬ ਸੀਰੀਜ਼ ਲਈ ਇਹ ਸਮਾਂ ਵੱਖਰਾ ਹੋ ਸਕਦਾ ਹੈ। ਆਮ ਤੌਰ ਤੇ ਇਹ ਦੋ ਦਿਨਾਂ ਤੋਂ ਤੀਹ ਦਿਨਾਂ ਦੇ ਵਿਚਕਾਰ ਹੁੰਦਾ ਹੈ। ਜੇਕਰ ਤੁਸੀਂ ਆਪਣੀ Netflix membership ਨੂੰ ਰੱਦ ਕਰਦੇ ਹੋ ਤਾਂ ਡਾਊਨਲੋਡ ਕੀਤੀਆਂ ਫਿਲਮਾਂ ਅਤੇ ਵੈਬ ਸੀਰੀਜ਼ ਤੁਹਾਡੀ ਡਿਵਾਈਸ ਤੋਂ ਹਟਾ ਦਿੱਤੀਆਂ ਜਾਣਗੀਆਂ। ਜੇਕਰ ਤੁਸੀਂ ਦੁਬਾਰਾ ਮੈਂਬਰਸ਼ਿਪ ਲੈਂਦੇ ਹੋ ਤਾਂ ਤੁਹਾਨੂੰ ਉਹਨਾਂ ਨੂੰ ਦੁਬਾਰਾ ਡਾਊਨਲੋਡ ਕਰਨਾ ਹੋਵੇਗਾ। Bureau report, daily post Punjabi. ਸੁਣੋ, ਤੁਸੀਂ ਕਿਵੇਂ Internet ਤੋਂ ਬਿਨ੍ਹਾਂ ਵੀ ਦੇਖ ਸਕਦੇ ਹੋ Netflix ਤੇ ਫਿਲਮਾਂ ਅਤੇ ਵੈਬ ਸੀਰੀਜ਼। ਜਾਣੋ Netflix ਤੇ ਕਿਵੇਂ ਤੁਸੀਂ ਇਹ ਸਟੈਪਸ ਨੂੰ ਕਰ ਸਕਦੇ ਹੋ ਡਾਊਨਲੋਡ। ਜੇਕਰ ਤੁਸੀਂ ਵੀ Netflix user ਹੋ ਤਾਂ ਧਿਆਨ ਨਾਲ ਸੁਣੋ ਇਹ ਪੂਰੀ ਖਬਰ।
ਆਪਣੇ ਵਿਹਲੇ ਸਮੇਂ ਵਿੱਚ ਮਨੋਰੰਜਨ ਲਈ ਲੋਕ Internet ਦੀ ਮਦਦ ਨਾਲ O T T platform 'ਤੇ ਫਿਲਮਾਂ, ਵੈਬ ਸੀਰੀਜ਼, ਸੀਰੀਅਲ ਤੇ ਡਾਕੂਮੈਂਟਰੀ ਦੇਖਦੇ ਹਨ। ਪਰ ਜਦੋਂ ਉਪਭੋਗਤਾਵਾਂ ਕੋਲ Internet ਦੀ ਸਹੂਲਤ ਨਹੀਂ ਹੁੰਦੀ ਤਾਂ ਉਹ ਅਜਿਹੀ ਜਗ੍ਹਾ 'ਤੇ ਹੁੰਦੇ ਹਨ ਜਿੱਥੇ Internet ਦੀ ਸਪੀਡ ਨਹੀਂ ਹੁੰਦੀ। ਇਸ ਸਮੱਸਿਆ ਨੂੰ ਸਮਝਦੇ ਹੋਏ Netflix ਨੇ ਯੂਜ਼ਰਸ ਲਈ ਇੱਕ ਹੱਲ ਲੱਭਿਆ ਹੈ, ਜਿਸ 'ਚ ਹੁਣ Netflix users ਬਿਨਾਂ Internet ਦੇ ਵੀ Netflix 'ਤੇ ਮਨੋਰੰਜਨ ਦਾ ਆਨੰਦ ਲੈ ਸਕਣਗੇ, ਜਿਸ ਵਿੱਚ Netflix users ਲਈ ਫਿਲਮਾਂ, ਵੈਬ ਸੀਰੀਜ਼, ਸੀਰੀਅਲ ਤੇ ਡਾਕੂਮੈਂਟਰੀ ਦਾ ਆਨੰਦ ਲੈ ਸਕਣਗੇ। ਜੇਕਰ ਤੁਸੀਂ ਵੀ Netflix user ਹੋ ਤਾਂ ਤੁਹਾਨੂੰ ਇਸ ਦੀ ਵਰਤੋਂ ਕਰਨ ਦੇ ਸਟੈਪਸ ਜ਼ਰੂਰ ਪਤਾ ਹੋਣੇ ਚਾਹੀਦੇ ਹਨ। Netflix offline mode ਵਿੱਚ ਫਿਲਮਾਂ, ਵੈਬ ਸੀਰੀਜ਼, ਸੀਰੀਅਲ ਤੇ ਦਸਤਾਵੇਜ਼ੀ ਦੇਖਣ ਦੀ ਇਜਾਜ਼ਤ ਦਿੰਦਾ ਹੈ। ਇਸ ਦੇ ਲਈ ਤੁਹਾਨੂੰ Internet ਦੀ ਮੌਜੂਦਗੀ ਵਿੱਚ Netflix ਵਿੱਚ ਸਮੱਗਰੀ ਨੂੰ ਡਾਊਨਲੋਡ ਕਰਨਾ ਹੋਵੇਗਾ, ਜਿਸ ਤੋਂ ਬਾਅਦ ਤੁਸੀਂ ਬਿਨਾਂ Internet ਦੇ ਵੀ Netflix 'ਤੇ ਮਨੋਰੰਜਨ ਦਾ ਆਨੰਦ ਲੈ ਸਕਦੇ ਹੋ। ਕਿਵੇਂ ਤੁਸੀਂ ਕਰ ਸਕਦੇ ਹੋ Netflix 'ਤੇ ਸਮੱਗਰੀ ਨੂੰ ਡਾਊਨਲੋਡ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਦੇ ਲਈ ਤੁਹਾਨੂੰ Netflix app ਨੂੰ ਓਪਨ ਕਰਨਾ ਹੋਵੇਗਾ। ਇਸ ਤੋਂ ਬਾਅਦ ਉਹ ਸਮੱਗਰੀ ਚੁਣੋ ਜਿਸ ਨੂੰ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ। ਇਸ ਤੋਂ ਬਾਅਦ ਤੁਹਾਨੂੰ ਹੇਠਾਂ ਵੱਲ ਤੀਰ ਦਾ ਨਿਸ਼ਾਨ ਦਿਖਾਈ ਦੇਵੇਗਾ। ਇਸ ਤੇ ਟੈਪ ਕਰਕੇ ਤੁਸੀਂ ਉਸ ਸਮੱਗਰੀ ਨੂੰ ਡਾਊਨਲੋਡ ਕਰ ਸਕਦੇ ਹੋ। ਇਸ ਸਮੱਗਰੀ ਨੂੰ ਡਾਊਨਲੋਡ ਕਰਨ ਤੋਂ ਪਹਿਲਾਂ ਤੁਸੀਂ ਮਿਆਰੀ ਜਾਂ ਉੱਚ ਗੁਣਵੱਤਾ ਦੀ ਚੋਣ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ Netflix app ਤੇ ਡਾਊਨਲੋਡ ਸੈਕਸ਼ਨ ਤੇ ਜਾ ਕੇ ਡਾਊਨਲੋਡ ਪ੍ਰਗਤੀ ਨੂੰ ਦੇਖ ਸਕਦੇ ਹੋ। ਧਿਆਨ ਵਿੱਚ ਰੱਖੋ ਕਿ ਡਾਊਨਲੋਡ ਕਰਨ ਦੇ ਲਈ Internet ਕਨੈਕਸ਼ਨ ਵਧੀਆ ਹੋਣਾ ਚਾਹੀਦਾ ਹੈ। ਇੱਕ ਵਾਰ ਡਾਊਨਲੋਡ ਪੂਰਾ ਹੋਣ ਤੋਂ ਬਾਅਦ ਤੁਸੀਂ Netflix app ਦੇ ਡਾਊਨਲੋਡ ਭਾਗ ਵਿੱਚ ਜਾ ਕੇ ਆਪਣੀਆਂ ਡਾਊਨਲੋਡ ਕੀਤੀਆਂ ਫਿਲਮਾਂ ਅਤੇ ਵੈਬ ਸੀਰੀਜ਼ ਦੇਖ ਸਕਦੇ ਹੋ। Netflix 'ਤੇ ਡਾਊਨਲੋਡ ਕੀਤੀ ਸਮੱਗਰੀ ਹਮੇਸ਼ਾ ਲਈ ਸੁਰੱਖਿਅਤ ਨਹੀਂ ਰਹਿੰਦੀ। Netflix ਹੁਣ ਕੁਝ ਸਮੇਂ ਬਾਅਦ ਇਸ ਨੂੰ ਹਟਾ ਦਿੰਦਾ ਹੈ। ਵੱਖ-ਵੱਖ ਫਿਲਮਾਂ ਅਤੇ ਵੈਬ ਸੀਰੀਜ਼ ਲਈ ਇਹ ਸਮਾਂ ਵੱਖਰਾ ਹੋ ਸਕਦਾ ਹੈ। ਆਮ ਤੌਰ 'ਤੇ ਇਹ ਦੋ ਦਿਨਾਂ ਤੋਂ ਤੀਹ ਦਿਨਾਂ ਦੇ ਵਿਚਕਾਰ ਹੁੰਦਾ ਹੈ। ਜੇਕਰ ਤੁਸੀਂ ਆਪਣੀ Netflix membership ਨੂੰ ਰੱਦ ਕਰਦੇ ਹੋ ਤਾਂ ਡਾਊਨਲੋਡ ਕੀਤੀਆਂ ਫਿਲਮਾਂ ਅਤੇ ਵੈਬ ਸੀਰੀਜ਼ ਤੁਹਾਡੀ ਡਿਵਾਈਸ ਤੋਂ ਹਟਾ ਦਿੱਤੀਆਂ ਜਾਣਗੀਆਂ। ਜੇਕਰ ਤੁਸੀਂ ਦੁਬਾਰਾ ਮੈਂਬਰਸ਼ਿਪ ਲੈਂਦੇ ਹੋ ਤਾਂ ਤੁਹਾਨੂੰ ਉਹਨਾਂ ਨੂੰ ਦੁਬਾਰਾ ਡਾਊਨਲੋਡ ਕਰਨਾ ਹੋਵੇਗਾ। Bureau report, daily post Punjabi.